ਤਾਂ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਜਿਵੇਂ ਦੋਸਤੋ ਤੁਹਾਨੂੰ ਪਤਾ ਹੀ ਆ, ਪਿੰਡ ਲੰਗੇਆਣਾ ਨਵਾਂ, ਜ਼ਿਲ੍ਹਾ ਮੋਗਾ ਦੇ ਵਿੱਚ ਜੋ ਚੌਥਾ ਡਰਾ 26 ਮਈ ਦਿਨ ਐਤਵਾਰ ਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਕਲਿਆ ਏ। ਤਾਂ ਬਹੁਤ ਹੀ ਵਧੀਆ ਸਾਫ ਸੁਥਰਾ ਡਰਾ ਲਾਈਵ ਨਿਕਲਿਆ, ਆਪਣੇ ਇਸ ਚੈਨਲ ਦੇ ਉੱਪਰ ਲਾਈਵ ਵੀ ਪਿਆ ਏ। ਤਾਂ ਜਿਹਦੇ ਵਿੱਚ ਪਹਿਲਾ ਇਨਾਮ ਸੀਗਾ ਫੋਰਡ ਟਰੈਕਟਰ ਤੇ ਜਾਂ ਬੋਲਟ। ਤਾਂ ਉਹ ਬਾਈ ਹੋਣੀ ਅੱਜ ਪਹੁੰਚੇ ਆ ਲੈਣ। ਤਾਂ ਬਾਈ ਹੋਣੀ ਕਹਿੰਦੇ ਨਾ ਫੋਰਡ ਲੈਣਾ, ਨਾ ਅਸੀਂ ਬੋਲਟ ਲੈਣਾ, ਸਾਨੂੰ ਹੈਗੀ ਪੈਸਿਆਂ ਦੀ ਜ਼ਰੂਰਤ। ਤਾਂ ਅੱਜ ਬਾਈ ਹੋਣੀ ਉਹ ਲੈਣ ਪਹੁੰਚੇ ਆ, ਤਾਂ ਆਪਾਂ ਤੁਹਾਡੀ ਬਾਈ ਨਾਲ ਗੱਲਬਾਤ ਵੀ ਸਾਰੀ ਕਰਵਾਵਾਂਗੇ। ਬਾਕੀ ਆਪਣੀ ਲਿਸਟ ਵੀ ਇਸ ਚੈਨਲ ਦੇ ਉੱਪਰ ਪਾਈ ਵੀ ਆ, ਬਾਈ ਦਾ ਮੋਬਾਈਲ ਨੰਬਰ ਵੀ ਹੈਗਾ ਏ, ਤਾਂ ਕੋਈ ਵੀ ਉਹਦੇ ਉੱਪਰ ਗੱਲਬਾਤ ਕਰ ਸਕਦਾ ਏ। ਤਾਂ ਅੱਜ ਬਾਈ ਪਹੁੰਚਿਆ ਏ ਲੈਣ, ਤਾਂ ਆਪਾਂ ਇਹਨੂੰ ਅੱਜ ਜਿਹੜੀ ਚੱਲਦੀ ਵੀਡੀਓ ਦੇ ਵਿੱਚ ਹੀ ਬਾਈ ਨੂੰ ਕੈਸ਼ ਪੇਮੈਂਟ ਦੇਵਾਂਗੇ ਤੇ ਨਾਲੇ ਜਿਹੜੀ ਤੁਹਾਡੀ ਗੱਲਬਾਤ ਕਰਵਾਵਾਂਗੇ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ ਪਹਿਲਾਂ ਤਾਂ। ਹਾਂਜੀ, ਤੇ ਬਾਈ ਆਪਾਂ ਨੂੰ ਨਿਕਲਿਆ ਜੀ ਪਹਿਲਾ ਇਨਾਮ? ਆਪਾਂ ਨੂੰ ਨਿਕਲਿਆ ਪਹਿਲਾ ਇਨਾਮ ਜੀ?
ਹਾਂਜੀ, ਹਾਂਜੀ, ਮੈਨੂੰ ਨਿਕਲਿਆ।
ਤਾਂ ਬਹੁਤ ਬਹੁਤ ਵਧਾਈਆਂ ਜੀ ਪਹਿਲਾਂ ਤੁਹਾਨੂੰ। ਤੇ ਪਹਿਲਾਂ ਡਰਾ ਦੱਸਿਓ ਜੀ ਜਿਹੜਾ ਕੱਢਿਆ ਤੇ ਕਿਵੇਂ ਲੱਗਿਆ ਤੁਹਾਨੂੰ? ਬਹੁਤ ਵਧੀਆ ਸਾਫ ਸੁਥਰਾ ਨਿਕਲਿਆ ਜੀ।
ਹਾਂਜੀ, ਹਾਂਜੀ, ਵਧੀਆ ਨਿਕਲਿਆ, ਕੋਈ ਹੇਰਾ ਫੇਰੀ ਨਹੀਂ ਕੋਈ।
ਠੀਕ ਆ, ਤੇ ਕੀ ਨਾਮ ਆ ਜੀ ਆਪਣਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ। ਤੇ ਕਿਹੜਾ ਪਿੰਡ ਆ ਜੀ?
ਪਿੰਡ ਬੱਦੋਵਾਲ, ਜ਼ਿਲ੍ਹਾ ਲੁਧਿਆਣਾ।
ਠੀਕ ਆ ਜੀ। ਤੇ ਤੁਹਾਨੂੰ ਮੈਨੂੰ ਲੱਗਦਾ ਚੱਲਦੇ ਲਾਈਵ ਦੇ ਵਿੱਚ ਹੀ ਫੋਨ ਲਾਇਆ ਸੀਗਾ ਜੀ, ਹਨਾ?
ਹਾਂਜੀ, ਹਾਂਜੀ।
ਠੀਕ ਆ, ਤੇ ਤੁਸੀਂ ਉਹ ਲਾਈਵ ਵੀ ਸਾਰਿਆਂ ਨੇ ਦੇਖਿਆ ਏ। ਤੇ ਜਿਵੇਂ ਤੁਸੀਂ ਕਿਹਾ ਵੀ ਅਸੀਂ ਨਾ ਤਾਂ ਫੋਰਡ ਲੈਣਾ ਤੇ ਨਾ ਬੁਲਟ ਲੈਣਾ, ਆਪਾਂ ਨੂੰ ਕੈਸ਼ ਪੇਮੈਂਟ ਦੀ ਜ਼ਰੂਰਤ ਆ, ਹਨਾ ਜੀ? ਤੇ ਅੱਜ ਤੁਸੀਂ ਉਹ ਤੁਹਾਨੂੰ ਅੱਜ ਪੂਰੀ ਮਿਲ ਗਈ ਆ ਜੀ?
ਹਾਂਜੀ।
ਜਿੰਨੀ ਗੱਲ ਹੋਈ ਸੀਗੀ ਵੀ ਜਿੰਨਾ ਉਹਦਾ ਰੇਟ ਸੀਗਾ, ਉਨੀ ਤੁਹਾਨੂੰ ਅੱਜ ਪੇਮੈਂਟ ਮਿਲ ਗਈ ਉਹ। ਤਾਂ ਠੀਕ ਆ, ਤੇ ਨਾਲ ਪ੍ਰਧਾਨ ਸਾਹਿਬ ਵੀ ਆ, ਤਾਂ ਬਾਈ ਸੁਖਪ੍ਰੀਤ ਵੀ ਆ, ਹੋਰ ਵੀ ਜਿਨ੍ਹਾਂ ਨੇ ਡਰਾ ਕੱਢਿਆ ਸੀਗਾ। ਤਾਂ ਅੱਜ ਬਾਈ ਨੂੰ ਜਿਹੜੀ ਪੇਮੈਂਟ ਆ ਉਹ ਦੇਤੀ ਆ। ਬਾਈ ਖੁਸ਼ ਆ ਪੂਰੇ ਤੁਸੀਂ?
ਹਾਂਜੀ, ਹਾਂਜੀ।
ਠੀਕ ਆ, ਤੇ ਹਾਂ ਬਾਈ ਜੀ ਆਪਾਂ
ਬਾਈ ਠੀਕ ਠਾਕ ਆ। ਬਾਈ ਆਹ ਅਸੀਂ ਆਪਸ਼ਨ ਦੱਸ ਦਈ। ਹਾਂ। ਬਾਈ ਪਹਿਲਾਂ ਹੀ ਸਾਡੇ ਨਾਲ ਸਹਿਮਤ, ਬਾਈ ਨੇ 1.5 ਲੱਖ ਰੁਪਇਆ ਕਿਹਾ ਸੀ, ਝੂਠ ਨਹੀਂ ਮਾਰਦੇ।
ਠੀਕ ਆ।
ਬਾਈ ਕਹਿੰਦਾ ਮੈਨੂੰ 1.5 ਲੱਖ ਰੁਪਇਆ ਤੁਸੀਂ ਦੇ ਦਿਓ।
ਹਾਂਜੀ।
ਅਸੀਂ ਕਿਹਾ ਠੀਕ ਆ ਬਾਈ, ਅਸੀਂ ਖੁਸ਼ ਹਾਂ। ਹਾਂਜੀ। 10 ਆਪਾਂ 1.5 ਲੱਖ ਬਾਈ ਨੂੰ ਦੇ ਹੀ ਦੇਣਾ ਸੀਗਾ, ਜਾਂ ਬੁਲਟ ਤਾਂ ਨਵਾਂ ਲੈਣਾ, ਨਵਾਂ ਲੈ ਸਕਦਾ ਸੀਗਾ।
ਹਾਂਜੀ।
ਅੱਜ ਬਾਈ ਨਾਲ ਪੂਰੀ ਸਹਿਮਤੀ ਨਾਲ ਆਪਾਂ ਬਾਈ ਨੂੰ ਖੁਸ਼ ਹੋ ਕੇ ਘਰੋਂ ਤੋਰਿਆ।
ਠੀਕ ਆ ਜੀ।
ਬਾਕੀ ਆਪਣੇ ਸਾਹਮਣੇ ਆ, ਦੋਨੇ ਮਠਾਈ ਲੈ ਕੇ ਆਏ ਆ।
ਹਾਂਜੀ।
ਜੇ ਕਿਸੇ ਨੂੰ ਸ਼ੱਕ ਆ ਤਾਂ ਆਪਣੇ ਆਧਾਰ ਕਾਰਡ ਬਾਈ ਨੇ ਆਪਣਾ ਨਾਲ ਲਾਇਆ ਸੀ।
ਠੀਕ ਆ ਜੀ।
ਤੇ ਪੂਰਾ ਵਧੀਆ ਬਾਈ ਇਮਾਨਦਾਰੀ ਨਾਲ ਡਰਾ ਕੱਢਿਆ, ਬਾਕੀ ਕੋਈ ਵੀ ਫੋਨ ਤੇ ਬਾਈ ਨੂੰ ਕਰ ਸਕੇ, ਪਤਾ ਕਰ ਸਕਦਾ।
ਹਾਂਜੀ, ਤੇ ਬਾਕੀ ਜਿਹੜੇ ਇਨਾਮ ਸੀਗੇ ਸਾਰੇ ਉਹ ਵੀ ਵੰਡੇ ਗਏ, ਜਿਨ੍ਹਾਂ ਨੂੰ ਸਕੂਟਰੀਆਂ ਜਿਵੇਂ ਲੋਪੋ ਨਿਕਲੀ ਸੀ, ਆਪਾਂ ਉਹ ਵੀ ਵੀਡੀਓ ਪਾਤੀ ਆ।
ਬਾਕੀ ਸਾਰੇ ਇਨਾਮ ਵੰਡੇ, ਕੱਲਾ ਕੱਲਾ ਆਪਣਾ ਬੁਲਟ ਹੀ ਰਹਿੰਦਾ ਸੀ, ਆ ਵੋਟਾਂ ਕਰਕੇ 2 ਦਿਨ ਲੇਟ ਹੋ ਗਏ।
ਹਾਂਜੀ।
ਨਹੀਂ ਤਾਂ ਬਾਈ ਨੂੰ ਅਸੀਂ ਪਹਿਲਾਂ ਹੀ ਕਿਹਾ ਸੀ ਆਉਣ ਨੂੰ।
ਠੀਕ ਆ, ਤੇ ਕੀ ਕੰਮ ਕਾਰ ਕਰਦੇ ਬਾਈ ਆਪਾਂ?
ਕਚਹਿਰੀ 'ਚ ਕਰਦੇ।
ਕਚਹਿਰੀ 'ਚ ਲੱਗੇ ਹੋਏ ਆ ਜੀ। ਠੀਕ ਆ, ਤੇ ਵਧਾਈਆਂ ਬਾਈ ਨੂੰ ਇੱਕ ਵਾਰ ਤੋਂ ਫੇਰ ਬਹੁਤ ਬਹੁਤ। ਤਾਂ ਜਿਹੜੇ ਲੋਕ ਕਹਿੰਦੇ ਆ ਵੀ ਇਹ ਆਪ ਨੂੰ ਕੱਢ ਲੈਂਦੇ ਆ, ਰਿਸ਼ਤੇਦਾਰਾਂ ਨੂੰ ਕੱਢ ਲੈਂਦੇ ਆ, ਚਲੋ ਅੱਜ ਬਾਈ ਲੁਧਿਆਣੇ ਤੋਂ ਪਹੁੰਚਿਆ ਏ, ਤਾਂ ਅੱਜ ਬਾਈ ਨੂੰ ਜਿਹੜੀ ਪੇਮੈਂਟ ਆ ਉਹ ਸਾਰੀ ਮਿਲ ਗਈ ਆ। ਤਾਂ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।
ਜ਼ਿਲ੍ਹਾ ਲੁਧਿਆਣਾ ਲੱਗਦਾ। ਆਪਣੀ ਜੇ ਕਿਸੇ ਬਾਈ ਨਾਲ ਮਾਮੂਲੀ ਜਿਹੀ ਵੀ ਰਿਸ਼ਤੇਦਾਰੀ ਕੋਈ ਨਿਕਲ ਆਵੇ, ਤਾਂ ਆਪਾਂ ਗੁਰਦੁਆਰੇ ਖੜੇ ਆਪਾਂ 5 ਲੱਖ ਰੁਪਇਆ ਦੇਣਦਾਰ ਹੋਵਾਂਗੇ।
ਹਾਂਜੀ, ਤਾਂ ਕਿੰਨੇ ਰੁਪਈਆਂ ਦੀਆਂ ਟਿਕਟਾਂ ਪਾਈਆਂ ਜੀ ਬਾਈ ਤੁਸੀਂ?
300 ਦੀਆਂ ਪਾਈਆਂ। ਅੱਛਾ। ਮੈਂ ਤਾਂ ਜਾਣਦਾ ਨਹੀਂ, ਮੈਂ ਗੂਗਲ ਪੇ ਕੀਤੀ ਆ ਕੋਈ ਮੈਨੂੰ।
ਠੀਕ ਆ, ਆਨਲਾਈਨ ਹੀ ਪਾਈਆਂ ਸੀਗੀਆਂ ਜੀ। ਲਓ ਜੀ, 300 ਰੁਪਈਏ ਦੀਆਂ ਬਾਈ ਨੇ ਆਨਲਾਈਨ ਟਿਕਟਾਂ ਪਾਈਆਂ ਸੀਗੀਆਂ ਜਿਹੜੀਆਂ। ਤਾਂ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਤਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਜਿਹੜਾ ਇਹ ਡਰਾ ਕੱਢਿਆ ਗਿਆ ਸੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।